ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਦੇਖੋ ਫੌਜੀ ਸਾਹਿਬ ਕੋਲ ਫੇਰ ਆ ਚੁੱਕੇ ਆ ਜੀ। ਅੱਜ ਵੀ ਨਵੀਆਂ ਗਾਵਾਂ ਸਾਰੀਆਂ, ਪੰਜ ਛੇ ਲਗਭਗ ਗਾਵਾਂ ਸੇਲ ਆ, ਸਾਰੀਆਂ ਜਰਸੀ ਵਿੱਚ ਕ੍ਰੋਸ ਟਾਈਪ ਵੀ ਆ, ਮਤਲਬ ਸਾਰੀ ਵੈਰਾਈਟੀ ਆ। ਤੇ ਬਾਕੀ ਫੌਜੀ ਸਾਹਿਬ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਜੀ ਠੀਕ ਠਾਕ ਜੀ? ਸਭ ਠੀਕ ਕਾਇਮ ਸ਼ਾਮ ਜੀ?
ਵਧੀਆ ਜੀ।
ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ।
ਹੋਰ ਜੀ ਠੀਕ ਠਾਕ? ਸਾਡਾ ਪਰਿਵਾਰ ਠੀਕ ਠਾਕ ਹੈ? ਹੈਂ ਸੰਦੀਪ ਜੀ ਤੁਸੀਂ ਠੀਕ ਜੀ? ਸ਼ੰਭੂ ਭਾਜੀ ਤੁਸੀਂ ਕੈਮਰਾਮੈਨ ਨੂੰ ਪੁੱਛਿਆ ਨਹੀਂ ਕਦੀ ਜੀ, ਇਹਦਾ ਸਾਰਾ ਹੀ ਕੰਮ ਆ।
ਕੈ
ਅਸਲੀ ਗੱਲ ਕੈਮਰਾਮੈਨ ਤੇ ਹੁੰਦੀ, ਕੈਮਰਾਮੈਨ ਤੇ ਗੱਲ ਹੁੰਦੀ ਸਾਰੀ, ਉਦਾਂ ਨਹੀਂ ਗੱਡੀ ਚੱਲਦੀ ਜੇ ਕੈਮਰਾ ਹੀ ਨਾ ਹੋਇਆ।
ਹਾਂ ਹਾਂਜੀ ਹਾਂਜੀ ਹਾਂ
ਅਸੀਂ ਹੁਣ ਦੋਵੇਂ ਜਣੇ ਗੱਪਾਂ ਗੁੱਪਾਂ ਮਾਰ ਲੈਂਦੇ ਜੇ ਤੂੰ ਨਾਲ ਆ ਤੇ, ਜਿੱਦਣ ਤੂੰ ਨਾਲ ਨਾ ਹੋਵੇ ਨਾ ਉਦੋਂ ਫਿਰ ਔਖੇ ਹੋਈਦਾ।
ਸਹੀ ਗੱਲ।
ਉਹ ਗੱਲ ਨਹੀਂ ਬਣਦੀ ਜੀ, ਅਣਜਾਣ ਬੰਦੇ ਕੋਲ ਅਣਜਾਣ ਬੰਦੇ ਕੋਲ ਨਾ ਪਤਾ ਵੀ ਨਹੀਂ ਲੱਗਦਾ।
ਹੈਂ ਤੂੰ ਭਰਾ ਨਾਲ ਹੀ ਰਹਿ ਨਾ ਵੀਡੀਓ ਸਾਡੇ ਕੋਲ ਮੈਨੂੰ ਕਦੇ ਤੂੰ ਫੜਾ ਤੂੰ ਮੇਰੇ ਕੋਲ ਹਿੱਲੀ ਜਾਣਾ ਮੋਬਾਈਲ ਜਿਹਾ।
ਨਹੀਂ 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 ਪਤਾ
ਇਹਦਾ ਵੀ ਧੰਨਵਾਦ ਆ ਭਰਾ, ਇਹਦਾ ਕਦੇ ਕੀਤਾ ਹੀ ਨਹੀਂ, ਜਿਹਦੇ ਸਿਰ ਤੇ ਸਾਰਾ ਕਾਰੋਬਾਰ ਹੈ।
ਧੰਨਵਾਦ ਬਾਈ ਜੀ।
ਐਂ।
ਬਾਕੀ ਸੰਦੀਪ ਸਿੰਘ ਮਾਲ ਤੇ ਸੁੱਖ ਨਾਲ ਨਾ ਹੁਣ ਤੇ ਆਪਾਂ ਕਹਿੰਦੇ ਉਹ ਗੱਲ ਆ ਗਈ, ਆਪਣੀਆਂ ਸਿਫਤਾਂ ਆਪੇ ਕਰੀਦੀਆਂ, ਮੁੜ ਕੇ ਲੋਕੀ ਕਹਿੰਦੇ ਇਹ ਗੱਪੀ ਆ।
ਹਾਂਜੀ
ਤੇ ਮਤਲਬ ਟਰੈਕਟਰ ਪਹਿਲੇ ਫੋਨ ਤੇ ਵਿਕਿਆ।
ਟਰੈਕਟਰ ਫੌਜੀ ਸਾਹਿਬ ਮੈਨੂੰ ਬੜੇ ਫੋਨ ਆਏ, ਕਹਿੰਦਾ ਤੁਹਾਡੇ ਨਾਗਾ ਤੋਂ ਆਇਆ ਸੀ ਕਿ ਬਾਈ ਜੀ ਲੈ ਜਾਓ। ਮੈਂ ਕਿਹਾ ਜਿਹੜਾ ਵੇਖ ਗਿਆ
ਮੈਂ ਉਹ ਨਾ ਟਰੈਕਟਰ ਦਾ ਅਸਲੀ ਨਾ ਰੇਟ ਘੱਟ ਪੈ ਗਿਆ ਸੰਦੀਪ ਸਾਹਿਬ, ਪੈਸੇ ਬੜੇ ਲਾਏ ਸੀ। ਮੈਂ ਸੋਚਿਆ ਬਾਅਦ ਚ ਚਲੋ ਜਿਹਨੇ ਲਿਆ ਨਾ ਉਹ ਆਪਣੇ ਕੋਲ ਗਰਲੈਂਡੋ ਤੇ ਟਿੱਲੜ ਗਾਂ ਖੜੀ ਭਾਈ ਹੋਣਾ ਜਿਹੜੇ ਲੁਧਿਆਣੇ ਤੋਂ ਉਹਨਾਂ
ਨੇ। ਹਾਂਜੀ ਹਾਂਜੀ ਹਾਂਜੀ। ਤੇ ਮੈਂ ਵੀ ਇੱਕ ਰਿਕੁਐਸਟ ਕਰਨਾ ਚਾਹੁੰਦਾ, ਫੌਜੀ ਸਾਹਿਬ ਨੇ ਟਰੈਕਟਰ ਵੇਚਤਾ ਤੇ ਸਾਨੂੰ ਲੋੜ ਆ ਹੋਰ ਟਰੈਕਟਰ ਚਾਹੀਦਾ ਆਪਾਂ ਨੂੰ ਛੱਤੀ ਸੌ ਜਿਹਦਾ ਮਿਲ ਗਿਆ ਠੀਕ ਹੈ, ਤੇ ਜੋ ਕਿਸੇ ਭੈਣ ਭਰਾ ਕੋਲ ਹੋਇਆ ਤਾਂ ਬੋਲ ਮੇਰੇ ਕੋਲ ਹੈਗਾ
ਹੁਣ ਫੋਨ ਹੈ ਫੋੜ ਮਿਲ ਜੂ ਤੈਨੂੰ, ਮੈਂ ਹੀ ਲੈ ਦੂੰ ਭਰਾ। ਚੱਲ ਫਿਰ ਮੈਨੂੰ ਬੁਲਟ ਚਾਹੀਦਾ, ਮੈਨੂੰ ਬੁਲਟ ਲੈ ਦੇ। ਚੱਲ ਫਿਰ ਬਟਾਲ ਗਏ
ਤੇ ਆਪਾਂ ਨੂੰ ਲੋੜ ਆ ਤੇ
ਬਟਾਲੀਆ ਵੋਲਟ ਹੈਗਾ।
ਤੈਨੂੰ ਫਾਰਮ ਟਰੱਕ ਲੈ ਮਿਲ ਜੂ ਕੋਈ ਨਹੀਂ।
ਸਾਫ ਟਰੈਕਟਰ ਹੋਵੇ ਹਨਾ ਜੀ। ਹਾਂ ਲੈਣਾ ਛੱਤੀ ਸੌ ਆ।
ਠੀਕ ਹੈ ਠੀਕ ਹੈ।
ਚਲੋ ਮੈਂ ਕਿਹਾ ਦੱਸ ਦਿਆ ਜੀ ਕੋਈ।
ਬਾਕੀ ਮਾਲ ਤੇ ਸੰਦੀਪ ਸਿੰਘ ਦਾ ਵਿਕਣਾ ਵਿਕਣ ਵਾਲੀ ਗੱਲ ਵੀ ਭੈਣ ਭਰਾ ਨੂੰ ਪਤਾ ਹੀ ਆ ਕਿ ਮਤਲਬ ਨਹੀਂ ਮਿੰਟ ਵੀ ਲੱਗਾ।
ਹਾਂਜੀ
ਤੇ ਅੱਜ ਵੀ ਕੋਸ਼ਿਸ਼ ਕਰਿਓ, ਅੱਜ ਮਾਲ ਸੰਦੀਪ ਸਿੰਘ ਅੱਜ ਹੀ ਲਿਆ, ਹੁਣੇ ਨਵਾਈਆਂ, ਗੱਡੀ ਬਾਹਰ ਖਲੋਤੀ ਆ।
ਹਾਂਜੀ
ਤੈਨੂੰ ਪਤਾ ਅੱਜ ਮੈਂ ਚਾਰ ਵਜੇ ਦਾ ਘਰੋਂ ਨਿਕਲਿਆ, ਮਤਲਬ ਮਾਲ ਫੜਿਆ ਇਸੇ ਕਰਕੇ ਵੀ ਚੱਲ ਤੂੰ ਵੀ ਆਉਣ ਲਿਆ,
ਹਾਂ ਮਤਲਬ ਤੁਸੀਂ ਇਹ ਸੋਚਿਆ ਕਿ ਮਿਸ ਨਹੀਂ ਹੋਣ ਦੇਣਾ ਅੱਜ।
ਮਿਸ ਨਹੀਂ ਹੋਣ ਦਿੰਦਾ ਫੈਰ ਆਪਾਂ ਮਿਸ ਨਹੀਂ ਹੋਣ ਦਿੱਤਾ।
ਮੈਂ ਸਮਝ ਗਿਆ ਗੱਲ ਤੁਹਾਡੀ।
ਚਲੋ ਥੋੜਾ ਜਿਹਾ ਖੱਪ ਖੁੱਪ ਲਿਆ, ਮੈਂ ਉੱਠਿਆ ਬੜੀ ਤੜਕੇ ਦਾ ਤੇ ਬੰਦਿਆਂ ਨਾਲ ਹੁਣ ਲੜਨ ਲਿਆ।
ਹਾਂ।
ਇਹ ਮੈਂ ਘਰ ਆ ਗਿਆ, ਡੰਗਰ ਘਰ ਆ ਗਿਆ ਤੇ ਇਹ ਬਾਹਰ ਤੁਰੇ ਫਿਰਦੇ ਵੀ ਭੈਣ ਦੀ ਨਵਾਊ ਆਪੇ ਆ ਗਏ, ਮੈਂ ਆਪੇ ਨਵਾਈਆਂ ਹੀ ਵੀ ਆਂਦੇ ਚੱਲ ਯਾਰ ਅਸੀਂ ਪੱਠੇ ਵਾਲੀ ਉਹ ਆਪੇ ਨਵਾਉਂਦਾ ਰਹੂ।
ਹਾਂਜੀ ਹਾਂ
ਤੇ ਮੇਰਾ ਵੀ ਫਾਇਦਾ ਸੋਚਦੇ ਨਾ, ਮੁੜ ਕੇ ਬੰਦੇ ਮੇਰੇ ਚੰਗੇ ਨੇ, ਆਹ ਭਾਊ ਸਾਡਾ ਬਹੁਤਾ ਚੰਗਾ ਆ ਰੇ ਭਾਊ ਤੇ ਫੜ ਹੁਣ ਫੋਟੋ ਖਲਾ ਖਚਾ ਕਰੀ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਆ ਜਾਓ ਆ ਜਾਓ ਆ ਜਾਓ।
ਇਹ ਚਾਰ ਚਾਰ ਪੰਜ ਪੰਜ ਦਿਨ ਛੁੱਟੀ ਚਾਹੀਦੀ ਇਹਨੂੰ, ਹੈਂ ਇਹ ਪੰਜ ਦਿਨ ਇਹਨੂੰ ਛੁੱਟੀ ਚਾਹੀਦੀ ਘੱਟੋ ਘੱਟ ਵੀ।
ਲੈ ਇਹਨੂੰ ਚਾਹੀਦਾ ਫਿਰ ਇਹਦੇ ਸਿਰ ਤੇ ਹੀ ਕੰਮ ਨਾਲ ਹਨਾ। ਹਾਂ
ਪਤਾ ਨਹੀਂ ਇਹਦੇ ਸਹੁਰੇ ਕਿੰਨੀ ਕੁ ਸੇਵਾ ਕਰਦੇ, ਮੈਨੂੰ ਤਾਂ ਸਮਝ ਨਹੀਂ ਆਈ। ਸਾਡੇ ਸਹੁਰੇ ਸੇਵਾ ਹੀ ਨਹੀਂ ਕਰਦੇ ਜਾਂਦੀ, ਅਸੀਂ ਘੰਟਾ ਵੀ ਨਹੀਂ ਖਲਾਉਂਦੇ। ਅਸੀਂ ਕਹਿੰਦੇ ਰੋਟੀ ਬਣੀ ਆ ਬਣੀ ਆ ਕੇ ਖਾ ਕੇ ਤੁਰੋ।
ਲਓ ਜੀ ਵੇਖੋ ਫੌਜੀ ਸਾਹਿਬ ਦੁੱਧ ਕਿੰਨਾ
ਦਿਸ਼ਾ ਕੱਲ ਦੀ ਸੂਈ ਕੋ ਬਾਰਾਂ ਕਿਲੋ ਚੌਦਾਂ ਕਿਲੋ ਬੋਲਾ ਹੋਣਾ, ਬਾਰਾਂ ਚੌਦਾਂ ਕਿਲੋ ਬੋਲਾ ਹੋਣਾ ਜੀ।
ਐਸ ਬਾਰਾਂ ਚੌਦਾਂ ਕਿਲੋ ਹੋਣਾ ਹੀ ਹੈ ਜੀ।
ਮੈਂ ਅੰਦਰੇ ਬਹਿ ਜਾ, ਅੰਦਰੇ ਲਾ ਤੇ ਉਹ ਤੂੰ ਗੱਲ ਹੀ ਛੱਡ ਦੇ, ਸੁੰਬਾ ਥਣ ਲੱਗਾ, ਕਹਿਣ ਦੀ ਲੋੜ ਹੀ ਨਹੀਂ।
ਹਾਂਜੀ ਹਾਂਜੀ ਚੁਆਈ ਵਧੀਆ।
ਹਾਂਜੀ ਮੈਂ ਬੱਚੇ ਨੂੰ ਬਹਿ ਕੇ ਵਿਖਾ ਦੇ ਮਾੜਾ ਖਾਲ
ਬਹਿ ਕੇ ਥਣ ਵਿਖਾ ਕੀ ਲੱਗਾ। ਦਸ ਮਿੰਟ ਬਾਅਦ ਜਾਂਦੇ, ਦਸ ਮਿੰਟ ਦਸ ਮਿੰਟ ਦਾ ਕੰਮ ਸਾਡਾ। ਬੰਦੇ ਆਏ ਪਿੰਡੋਂ ਚਾਚੇ ਹੋਣੀ ਕਾਲੇ ਪਏ ਆ ਤੇ ਜਿੰਨਾ ਚਿਰ ਵੀਡੀਓ ਨਹੀਂ ਬੰਦ ਸੀ ਅਸੀਂ ਵੇਚ ਨਹੀਂ ਸਕਦੇ।
ਬਿਲਕੁਲ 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 ਜੀ ਬਿਲਕੁਲ।
ਸਾਨੂੰ ਵੀ ਲਾਲਚ ਹੁੰਦਾ ਵੀ ਚੱਲ ਅਸੀਂ ਵੀ ਛਾਏ ਰਹੀਏ, ਜਿੱਦਾਂ ਦੇ YouTube ਤੇ ਛਾਉਣਾ ਬੜਾ ਔਖਾ, ਪਰ ਮਹਾਰਾਜ ਦੀ ਕਿਰਪਾ ਤੇਰੇ ਕਰਕੇ ਬਹੁਤ ਵਧੀਆ ਮਿਹਰ ਆ।
ਹੂੰ ਚਲੋ ਐਂ ਹੀ ਹੈ ਜੀ।
ਦੇਖਿਆ ਸੀਲ ਕੋਈ ਨਿਆਣਾ ਨਹੀਂ, ਮਗਰ ਵੱਛੀ ਆਜ ਰਾਤ ਦੀ ਸੂਈ, ਨਾੜੂ ਗਿੱਲਾ।
ਠੀਕ ਆ, ਚਲੋ ਆ ਨਾਲ ਨਾਲ।
ਨਾੜੂ ਵੇਖ ਲੈ ਸ਼ੰਭੂ, ਖਾਈ ਨਾੜੂ ਪੁੱਤ, ਆ ਗਿੱਲਾ ਨਾੜੂ ਬਿਲਕੁਲ। ਮੁੱਲ ਸੰਦੀਪ ਸਿੰਘ ਜੀ ਦਾ ਸੱਠ ਬਾਹਠ ਹਜ਼ਾਰ ਕਰਦੇ ਲੋਕੀ, ਪਰ ਆਪਾਂ ਨਹੀਂ ਉਹ ਕਰਨਾ। ਉੜਦੀਆਂ ਵਾਲਾ ਹੀ ਭਾਅ ਪਚਵੰਜਾ ਹਜ਼ਾਰ, ਪੰਜਾਹ ਦੀ ਜੈਸ ਨੋ।
ਹਾਂਜੀ ਬਸ ਠੀਕ ਠੀਕ ਆ।
ਠੀਕ ਆ, ਹੁਣ ਤੂੰ ਕੁਛ ਛਡਾਉਣਾ ਛਡਾ ਸਕਦਾ, ਮੈਂ ਭਾਵੇਂ ਖਪਿਆ ਪਰ ਮਾਲ ਮੇਰਾ ਉਹੋ ਹੀ ਹੁੰਦਾ ਰੇਟ ਨਿੱਕਾ ਨਿੱਕਾ। ਜੋ ਛਡਾਉਣਾ ਛਡਾ ਫਿਰ ਦੋ ਹਜ਼ਾਰ ਛੱਡ ਦੇ ਯਾਰ, ਉਹ ਸੰਤਾਲੀ ਦੀ ਜਾਣਦੇ ਅਸੀਂ, ਵਾਹਵਾ ਵੇਚੀ ਸੰਤਾਲੀ ਵਾਲਾ, ਸੰਤਾਲੀ ਦਾ ਕੰਮ ਕਰਦੇ ਕੋਈ ਨਹੀਂ।
ਚਲੋ ਹਜ਼ਾਰ ਛੱਡ ਦੋ, ਅੜਤਾਲੀ ਹਜ਼ਾਰ ਜਾਣ ਦੋ, ਸੰਤਾਲੀ ਜਾਣ ਦੋ, ਜਾਣ ਦੋ, ਕੋਈ ਨਹੀਂ। ਆਹ ਹੀ ਫੌਜੀ ਸਾਹਿਬ ਇਹ।
ਹੈਂ ਇਹ ਵੀ ਸੰਦੀਪ ਸਿੰਘ ਕੱਲ ਦੀ ਸੂਈ ਜੋ ਦਿਨ ਦੀ, ਦੁੱਧ ਉਹ ਬਾਰਾਂ ਚੌਦਾਂ ਕਿਲੋ ਬੋਲਾ।
ਹਾਂਜੀ। ਹੂੰ ਹੂੰ ਹੂੰ
ਮੈਂ ਨਹੀਂ ਕਹਿੰਦਾ ਅਗਲਿਆਂ ਕਿਹਾ ਜੇ, ਮੈਂ ਕਿਲੋ ਕੋ ਗਾਂ ਚੋਈ ਜੇ। ਨਾੜੂ ਗਿੱਲਾ, ਵੱਛੀ ਮਗਰ ਬਹੁਤ ਸ਼ਾਨਦਾਰ ਜਰਸੀ ਵਹਿੜ ਆ ਤੇ ਮਗਰ ਵੀ ਜਰਸੀ ਐਰ ਸ਼ਹਿਰ ਵੱਛੀ ਕਰਾਓ।
ਲਓ ਜੀ ਵੇਖੋ।
ਅਜੇ ਗਿੱਲੀ ਜੀ ਆ, ਮਤਲਬ ਅੱਧੀ ਪਚੱਧੀ ਜੀ ਗਿੱਲੀ ਤੇ ਅੱਧੀ ਸੁੱਕੀ, ਨਵਾਈ ਆਉਂਦੇ ਲਿਬੜੀ ਬੜੀ ਤੇ ਵੱਛੀ ਠੰਡੀ ਠੰਡੀ।
ਹਾਂ ਹਾਂ
ਸੰਦੀਪ ਸਿੰਘ ਤੈਨੂੰ ਪਤਾ ਹੀ ਆਪਣੀ ਆਦਤ ਦਾ, ਫਿਰ ਸਾਰੀਆਂ ਗਾਵਾਂ ਠੰਡੀਆਂ ਵਾ, ਕੋਈ ਨਿਆਣੇ ਵਾਲੀ ਨਹੀਂ ਹੈਗੀ।
ਬਿਲਕੁਲ ਜੀ।
ਲਓ ਜਿੱਦਾਂ ਮਰਜੀ। ਬਾਕੀ ਇਹਦਾ ਥਣ ਥੁਣ ਵਿਖਾ ਸ਼ੰਭੂ ਕੀ ਲੱਗੇ, ਨੋਕ ਵਾਲੇ ਚੁਆਈ ਮੋਟੀ, ਬਹੁਤ ਚੰਗਾ ਲੇਵਾ ਲੋ ਸੰਦੀਪ ਸਿੰਘ। ਵੇਲਾ ਅਜੇ ਗਾਂ ਨੇ ਲੱਪਾ ਲੁੱਪਾ ਲਾਇਆ ਵਾ, ਬਾਕੀ ਗਾਂ ਬਹੁਤ ਚੰਗੀ।
ਵੈਣ ਵੈਣ ਵੀ ਚੰਗੇ ਫੌਜੀ ਸਾਹਿਬ।
ਹਾਂ ਜਰਸੀ ਵੈੜ ਪਿਓਰ ਪੰਜਾਬ ਵਾਲੀ ਸੰਦੀਪ ਸਿੰਘ, ਲੋਕਲ ਲਈ।
ਤੋਰੋ। ਚਲੋ
ਸੰਦੀਪ ਸਿੰਘ ਚੁਆਈ ਲੱਗੀ ਇਹਨੂੰ ਮੋਟਰ, ਮਗਰ ਵੱਛੀ ਬੜੇ ਟੌਪ ਦੀ ਆ।
ਹਾਂਜੀ ਹਾਂਜੀ ਫੌਜੀ ਸਾਹਿਬ
ਵੱਛੀ ਦਾ ਨਾੜੂ ਵਿਖਾ ਕਾਕਾ, ਨਾੜੂ ਵਿਖਾ ਦੇ ਮਾੜਾ ਜਿਹਾ।
ਨਾੜੂ ਖਾ ਦੋ ਕਰਾਂ
ਤੇ ਨਾੜੂ ਦਾ ਹੁੰਦਾ ਵਾਧਾ ਅਗਲੇ ਨੂੰ ਇੱਧਰ ਉੱਧਰ ਦੀ ਕਰਕੇ ਵਿਖਾ ਦੇ ਸ਼ੰਭੂ, ਉੱਧਰ ਦੀ ਹੋ।
ਉਧਰੋਂ ਖਾ ਜਮੋ, ਉਧਰ ਉਧਰੋਂ ਖਾ।
ਸੰਦੀਪ ਸਿੰਘ ਇਹਦਾ ਮੁੱਲ ਕਰਾਉਣ ਨੂੰ ਭਾਵੇਂ ਪੰਜਾਹ ਕਰਾ ਲਾ, ਭਾਵੇਂ ਪਚਵੰਜਾ ਕਰਾ ਲਾ, ਪੰਤਾਲੀ ਹਜ਼ਾਰ ਮੁੱਲ ਆ।
ਹੂੰ ਹੂੰ ਹੂੰ
ਹੁਣ ਤੂੰ ਜੋ ਛਡਾਉਣਾ ਛਡਾ ਲਾ,
ਆਪੀ ਦੱਸ ਦੋ।
ਤੂੰ ਦੱਸ ਦੇ। ਤੇਰੇ ਤੇ ਗੇਮ ਜ਼ਿਆਦਾ ਅੜਦੀ,
ਦੋ ਜਾਣ ਦੋ,
ਤਿੰਨ ਹੀ ਜਾਣਦੇ,
ਬਿਆਲੀ ਹਜ਼ਾਰ ਦੇ। ਚਲੋ ਜਾਣ ਦੋ ਬਿਆਲੀ ਹਜ਼ਾਰ।
ਰੱਬ ਦਾ ਨਾਂ ਲੈਣ ਦੇ।
ਇਹ ਗੱਬਣਾ ਇਹ ਜਰਸੀ।
ਇਹ ਗੱਭਣ ਦੀ ਜਰਸੀ ਐ ਸ਼ਹਿਰ ਜਰਸੀ ਰੈੱਡ, ਮੈਨੂੰ ਨਹੀਂ ਜੇ ਪਤਾ ਕੱਖ ਵੀ, ਮੈਂ ਤਾਂ ਦੇਸੀ ਬੰਦਾ ਹਾਂ।
ਹਾਂ
ਓਏ ਨਹੀਂ ਦੇਸਿਆ ਲੇਵਾ ਵੇਖ ਲਾ ਗਾਂ ਦਾ, ਅਜੇ ਗਾਂ ਨੂੰ ਪਤਾ ਨਹੀਂ ਨਾ, ਇਹ ਦਸ ਪੰਦਰਾਂ ਦਿਨ ਕੱਚੀ, ਸ਼ਾਇਦ ਕਢਾ ਕੇ ਵੇਂਦਾ ਮਾੜਾ ਮਾੜਾ ਨਿਕਲਦਾ ਜੇ, ਸ਼ਾਇਦ ਮਾਸਾ ਮਾਸਾ ਨਿਕਲਦਾ।
ਅਜੇ ਬਣਾਣਾ। ਅੱਛਾ
ਗਾਂ ਵੇਖ ਲਾ ਕਿੱਡੀ ਤੇ ਦੁੱਧ ਉਹ ਆਂਦੇ ਵੀਹ ਬਾਈ ਕਿਲੋ, ਪਰ ਆਪਾਂ ਨਹੀਂ ਕਹਿੰਦੇ ਭਰਾ, ਅਸੀਂ ਕਿਸੇ ਕੋਲ ਗੱਲਾਂ ਨਹੀਂ ਕਰਾਉਣੀਆਂ।
ਹਾਂਜੀ ਬਿਲਕੁਲ
ਪੰਦਰਾਂ ਕਿਲੋ ਦੁੱਧ ਵੱਛੀ ਕੰਨੋਂ ਫੜੀ ਫਿਰੂ ਹਨਾ।
ਪੰਦਰਾਂ ਬਸ ਬਸ ਜੀ ਬਿਲਕੁਲ।
ਤੇ ਸੀਲ ਠੰਡੀ ਖਲੋਣ ਦੀ ਪੁੱਤ, ਅਜੇ ਆ ਕੇ ਨਵਾਈਆਂ ਗਿੱਲੀਆਂ, ਉੱਤੋਂ ਗਾਹਕ ਨੂੰ ਦੇਖੀ ਪੈਣੀਆਂ ਵੀ ਗਿੱਲੀਆਂ ਹੋਈਆਂ ਵੱਛੀਆਂ।
ਹਾਂਜੀ ਹਾਂਜੀ
ਆਵੇ ਅਜੇ ਮਾੜਾ ਮਾੜਾ ਚੀੜ ਆਉਂਦਾ ਜਾ ਵੇਖੋ, ਮਾੜਾ ਜਿਹਾ ਚੀੜ ਆਉਣ ਡਿਆ ਹੈ ਅਜੇ ਵੇ, ਥਣਾਂ 'ਚ ਦੁੱਧ ਨਹੀਂ ਪਾਇਆ ਹੈਗਾ ਕਿ ਮਾੜਾ ਮਾੜਾ ਚੈੜ ਚੀੜ ਆਉਣ ਡਿਆ ਵੇ।
ਹਾਂਜੀ ਲੈ ਜਾਂਦਾ ਮੈਂ ਲੈ ਲੈ
ਜਿਹੜਾ ਡੰਗਰ ਹੈ ਚੀੜ ਤੇ ਆ ਤੇ ਕਿੰਨੇ ਦਿਨ ਲਊਗੀ, ਤੇ ਜੇ ਦਸ ਦਿਨ ਲੱਗੀ ਤੇ ਵੱਛੀ ਕਿੰਨਾ ਬਣੂਗੀ।
ਬਿਲਕੁਲ।
ਇਹ ਵੀ ਸੰਦੀਪ ਸਿੰਘ ਅਜੇ ਨਾ ਥੋੜੇ ਜਿਹੇ ਭੁੱਖੀਆਂ ਭੱਖੀਆਂ ਵਾ, ਮਤਲਬ ਆਈਆਂ ਵਾ ਤਾਂ ਜੇ ਪੱਠੇ ਨਹੀਂ ਖਾਣ ਡੀਆਂ, ਨਵਾਉਣ ਨੂੰ ਡੈ ਪਏ ਹਾਂ।
ਹਾਂਜੀ।
ਵੱਛੀਆਂ ਚੰਗੀਆਂ ਵਾ ਸਾਰੀਆਂ ਰਾਜੀ, ਬਹੁਤੀਆਂ ਲਿੱਸੀਆਂ ਨਹੀਂ ਹੈਗੀਆਂ, ਸਿਰਫ ਹੁਣ ਲਿੱਸੀਆਂ ਲੱਗਣੀਆਂ ਵੀ ਅਜੇ ਆ ਕੇ ਪੱਠੇ ਨਹੀਂ ਖਾਦੇ।
ਹੂੰ
ਮੁੱਲ ਸੰਦੀਪ ਸਿੰਘ ਇਹਦਾ ਪੰਜਾਹ ਨਹੀਂ, ਪੰਤਾਲੀ ਨਹੀਂ, ਇਹ ਵੀ ਬਤਾਲੀ ਦੀ ਕਰਦੇ।
ਇਹ ਵੀ ਬਿਆਲੀ ਹਜ਼ਾਰ ਦੀ, ਬਿਆਲੀ, ਬਿਆਲੀ, ਸੰਤਾਲੀ, ਬਿਲਕੁਲ ਸੰਤਾਲੀ ਹੋ ਗਿਆ।
ਠੀਕ ਹੈ, ਠੀਕ ਹੈ। ਬਿਆਲੀ ਬਿਆਲੀ ਦੋਵਾਂ ਦਾ ਹੋ ਗਿਆ, ਇੱਕ ਦਾ ਸੰਤਾਲੀ ਹੋ ਗਿਆ। ਚਲੋ ਜੀ ਠੀਕ।
ਚਲੋ ਆ ਇਹ ਵੀ, ਇਹ ਗੱਭਣ ਹੈ ਜੀ, ਇਹ ਗੱਭਣ ਆ?
ਗਲੇ ਨੂੰ ਹੱਥ ਨਾ ਲਾਈ, ਇਹਦੇ ਹੱਥ ਨਾ ਲਾਈ ਕਿਤੇ। ਇਹ ਸੂਈ ਸੰਦੀਪ ਸਿੰਘ।
ਹਜੇ ਸੂਈ ਆ,
ਹਾਂਜੀ, ਦੁੱਧ ਦਸ ਬਾਰਾਂ ਕਿਲੋ ਸੰਦੀਪ ਜੀ।
ਦਸ ਬਾਰਾਂ ਕਿਲੋ ਤਿਆਰ ਆ ਜੀ, ਨਾਲੇ ਚਿੱਟੇ ਨਾਲੇ ਜਰਸੀ ਹਨਾ।
ਹਾਂਜੀ ਹਾਂਜੀ। ਮਗਰ ਬੱਚਾ, ਬੱਚਾ ਮਗਰ ਵਿੱਚ ਮਾੜਾ ਮੋਟਾ ਜਿਹੜਾ ਲੱਭਣ ਡਿਆ ਨਾ, ਇਹ ਤੇ ਗਿੱਲੀ ਅਜੇ ਪੂਰੀ ਚਿੱਟੀ ਆ।
ਹਾਂਜੀ। ਅੱਛਾ ਠੀਕ ਆ,
ਚੱਲ ਘੁਮਾ ਘੁਮਾ ਲਾ ਜੀ।
ਘੁਮਾ ਲਾ ਘੁਮਾ। ਹਾਂਜੀ।
ਬਹੁਤ ਚੰਗੀ ਵੈੜ ਸੰਦੀਪ ਸਿੰਘ, ਮਾੜੀ ਨਹੀਂ, ਡਰਨ ਡਈ ਗੱਡੀ ਤੋਂ, ਕਾਰ ਤੋਂ ਡਰਨ ਡਈ, ਗੱਡੀ ਕਰਕੇ ਡਰਦੀ, ਗੱਡੀ ਕਰਕੇ।
ਹੂੰ
ਗੱਡੀ ਨਹੀਂ ਵੇਖੀ ਇਹਨੇ ਜ਼ਿਆਦਾ ਕਿਤੇ।
ਨਹੀਂ ਵੇਖੀ, ਮੈਨੂੰ ਵੀ ਐਂ ਲੱਗਦਾ।
ਹੈਂ,
ਬੰਦ ਬੰਦ ਬੰਦ।
ਯਾਰ ਖਲੋ ਯਾਰ, ਕੀ ਕਰ
ਬੱਚਾ ਮਗਰ ਜੀ,
ਇਹਦੇ ਮਗਰ ਬੱਚਾ ਸੰਦੀਪ ਜੀ, ਉਹ ਸ਼ੰਭੂ ਬੱਚਾ ਨੁੱਕਰੇ ਉਹ ਉੱਥੇ ਰਹਿ ਗਿਆ, ਮਾੜਾ ਜਿਹਾ ਵਿਖਾ ਦੇ।
ਉਹ ਦਿਖਾ ਦੇ
ਆਹ ਸ਼ੰਭੂ, ਐ ਬੱਚਾ ਜੀ, ਬਿਲਕੁਲ ਗਾਂ ਵਰਗਾ ਬੱਚਾ, ਪੰਜਾਬ ਅੰਦਰਾਂ ਹੀ ਸੂਈ ਜੀ।
ਬਸ ਠੀਕ ਆ। ਆ ਜਾਓ। ਹਾਂਜੀ ਬਾਜੀ ਸਾਹਿਬ ਫਿਰ।
ਸੰਦੀਪ ਸਿੰਘ ਮੁੱਲ ਇਹਦਾ ਉੜਦੀਆਂ ਵਾਲਾ ਹੀ ਪੰਤਾਲੀ ਹਜ਼ਾਰ ਤੇ ਬਤਾਲੀ ਕਰ ਦਈਏ ਵੀ ਘਟਾ ਲਈਏ?
ਹਾਂਜੀ। ਚਾਲੀ ਜਾਨ ਦੇ, ਚਾਲੀ ਅਠੱਤੀ ਹਜ਼ਾਰ ਦੀ ਜਾਨ ਦੋ।
ਜਾਣ ਦੇ ਯਾਰ, ਯਾਰ ਅਠੱਤੀ ਦੀ ਜਾਣ ਦੇ, ਉਹ ਸੈਂਤੀ ਦੀ ਜਾਣ ਦੇ। ਚੱਲਣ ਦੇ ਅੱਜ ਕੰਮ ਵੇਖੀ ਜਿਹੜੀ ਉਹ ਹੈਂ।
ਮੈਂ ਤਾਂ ਵਾਹ ਤੁਸੀਂ ਮੈਂ ਹੋਰ ਥੱਲੇ ਆਉਣ ਲੱਗਾ ਜੀ, ਪਰ ਰਹਿਣ ਦੀ।
ਆ ਜਾਏਗਾ ਆ ਜਾ ਤੂੰ, ਕੋਈ ਅਸਰ ਨਹੀਂ ਮੇਰੇ ਤੇ, ਘਾਟੇ ਵਾਧੇ ਕੋਈ।
ਇਹ ਜੀ ਇਹ।
ਤੀਸਰਾ ਸੂਣ ਵਾਲੀ ਜਰਸੀ ਵੱਛੀ, ਇਹ ਆਉਣ ਕਰਕੇ ਭੁੱਖੀ ਜੇ ਤੇ ਸਾਂਭੀ ਵੀ ਨਹੀਂ ਕਿਸੇ ਨੇ, ਮੈਂ ਤੈਨੂੰ ਝੂਠ ਮਾਰਾਂ, ਸੂਆ ਦੂਜਾ ਹੀ ਆ ਤੇ ਸੀਲ ਠੰਡੀ, ਇਹ ਵੀ ਫੁੱਲ ਬੜਾ ਫੁੱਲ ਜੇ।
ਹਾਂਜੀ। ਹੂੰ
ਤੇ ਮੁੱਲ ਵੀ ਇਹਦਾ ਨਿੱਕਾ ਜਿਹਾ ਹੋਣਾ ਤੇ ਲੈ ਲਿਓ ਮਿੰਟੋ ਮਿੰਟੀ। ਦੁੱਧ ਚੌਦਾਂ ਪੰਦਰਾਂ ਕਿਲੋ ਵੱਛੀ ਨੇ ਭਰਿਆ ਯਾਰ ਕਾ ਦੂਜੇ ਸੂਏ ਸੁਣਾ ਮੂੰਹ ਕਰਕੇ ਕਹਿ ਨੂੰ ਮੂੰਹ ਵੇਖਦਾ ਕੀ ਨਿੱਕਾ ਜਿਹਾ ਮੂੰਹ, ਮੂੰਹ ਵੱਲੋਂ ਤੇ ਲਿੱਸੀ ਸਿਰਫ ਹੈਗੀ ਮਾੜੀ ਜੀ, ਐਵੇਂ ਗੱਪਾਂ ਮਾਰਦੇ ਵੀ ਰਾਜੀ।
ਹਾਂਜੀ। ਬਸ ਠੀਕ ਹੈ,
ਬਾਕੀ ਪੱਠੇ ਪੁੱਠੇ ਖਾ ਕੇ ਗਾਂ ਕਾਇਮ ਹੋ ਜਾਏਗੀ। ਜੇ ਹੁਣੇ ਆਈ ਆ ਇਹ ਤੇ ਗੱਡੀ ਚੋਂ ਇਹ ਲੇਟ ਆਈ ਆ, ਹੁਣੇ ਲਾਈ ਆ, ਫਿਰ ਤੈਨੂੰ ਪਤਾ ਜਦੋਂ ਪੈਂਡੇ ਪਿਆ ਡੰਗਰ ਇੱਕ ਦੀ ਨਾ ਠੁੱਸ ਹੋ ਜਾਂਦਾ। ਤੇ ਮੁੱਲ ਸੰਦੀਪ ਸਿੰਘ ਇਹਦਾ ਵੀ ਉੜਦੀਆਂ ਵਾਲਾ ਹੀ ਅੱਜ ਚਾਲੀ ਪੰਤਾਲੀ ਹਜ਼ਾਰ ਕਰ ਲਈਆਂ ਕਿ ਨਹੀਂ ਕਰ ਲਈਆਂ ਪੰਤਾਲੀ ਹਜ਼ਾਰ?
ਬਸ ਠੀਕ ਹੈ। ਹਾਂਜੀ।
ਗਾਂ ਵੇਖ ਲੈ ਕਿੱਡੀ ਵੱਡੀ ਹੈ, ਸਿਰਫ ਸਾਹਮਣ ਖਲੋ ਮਾਰ ਛੱਡੀ ਤੇ ਬਣੂ ਬੜਾ ਲੇਵਾ ਇਹਦਾ ਸਾਰਾ ਸੰਦੀਪ ਸਿੰਘ ਵੇ ਐ ਰਬਟ ਵਰਗਾ ਲੇਵਾ।
ਕਰ ਦਿਓ, ਘਟਾ ਦਿਓ, ਕੋਈ ਨਹੀਂ।
ਕਿੰਨੇ ਦੀ? ਚਾਲੀ ਦੀ ਕਰਦੀ ਹੈ?
ਜਾਨ ਚਾਲੀ।
ਕਿੰਨੇ ਦੀ? ਨਹੀਂ ਯਾਰ, ਇੰਨਾ ਧੱਕਾ ਨਹੀਂ ਕਰਨਾ, ਗਾਹਕਾਂ ਨੂੰ ਨਹੀਂ ਮਾਰਨਾ। ਪੈਂਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਠੀਕ ਹੈ, ਹੋ ਗਿਆ।
ਹੋਰ ਘਟਾਉਣਾ ਹੀ, ਹੋਰ ਘਟਾਉਣਾ ਹੀ, ਤੂੰ ਘਟਾ ਜਿੰਨੇ ਘਟਾਉਣੇ, ਕੋਈ ਚੱਕਰ ਨਹੀਂ ਜੱਟ ਨੂੰ।
ਲੈ ਲਓ, ਮਰਜ਼ੀ ਤੁਹਾਡੀ ਫਿਰ। ਇਕੱਤੀ ਦੀ ਜਾਨ ਦੋ।
ਨਹੀਂ ਤੀਹ ਦੀ ਨਹੀਂ, ਫੇਰ ਤੂੰ ਬਹੁਤਾ ਮਾਰ ਦੇਣਾ, ਇੰਨਾ ਨਾ ਮਾਰ। ਦੋ ਹਜ਼ਾਰ ਘਟਾ ਲਾ, ਤੇਤੀ ਹਜ਼ਾਰ ਦੀ ਵੱਛੀ, ਤੇਤੀ ਹਜ਼ਾਰ ਦੀ ਜਾਨ।
ਚੱਲ ਤੇਤੀ ਹਜ਼ਾਰ ਜਾਨ ਦੋ। ਇਹ ਫੌਜੀ ਦਾ ਫਿਰ ਹੈ, ਮੈਂ ਤਾਂ ਸੋਚਿਆ ਠੀਕ ਹੈ ਨਾ।
ਹਾਂ, ਤੇਤੀ ਹਜ਼ਾਰ ਦੀ। ਹਾਂ ਉਹ ਯਾਰ ਤੀਹ ਦੀ ਜਾਣ ਦੇ, ਜਾਣ ਦੇ ਤੀਹ ਦੀ।
ਚੱਲ ਤੇਤੀ ਹਜ਼ਾਰ ਜਾਨ ਦੇ। ਆ ਲੈ ਚੱਲਣ ਦੋ ਫਿਰ, ਜਾਨ ਦੋ, ਤੀਹ ਦੀ ਵੇਖੀ ਜਾ, ਕੁਝ ਨਹੀਂ ਹੁੰਦਾ।
ਚੱਲਣ ਦੇ ਜੇ ਸੰਦੀਪ ਸਿੰਘ ਤੂੰ ਕਹਿ ਤਾ ਵੇਖੀ ਜੋ ਘਟ ਗਿਆ ਘਟ ਗਿਆ, ਦੋ ਹਜ਼ਾਰ ਕਿਹੜੀ ਨੇਰੀ ਆ ਚੱਲੀ ਇਹ ਤੀਹ ਤੋਂ ਆ।
ਫੌਜਾ ਗੱਬਣਾ, ਇਹ ਵੀ ਗੱਬਣਾ।
ਇਹ ਗੱਭਣ ਸੰਦੀਪ ਸਿੰਘ, ਸੰਦੀਪ ਸਿੰਘ ਇਹ ਵੀ ਉੜਦੀਆਂ ਵਾਲਾ ਹੀ ਭਾ।
ਹਾਂਜੀ।
ਜਰਸੀ ਵੈੜ ਆ, ਦੂਜੇ ਸੂਏ ਸੂਣ ਵਾਲੀ ਆ, ਹੈ ਵੀ ਰੁੱਖੀ ਜੇ, ਸਾਂਭ ਦੇ ਲੋਕ ਜ਼ਿਆਦਾ ਵਾ ਤੇ ਸਾਂਭ ਕਰਕੇ ਡੰਗਰ ਲਿੱਸੇ ਹੋ ਜਾਂਦੇ। ਪਤਾ ਨਹੀਂ ਕੀ ਕਰਦੇ ਯਾਰ ਗੁਰੂਆ, ਪੱਠੇ ਹੀ ਨਹੀਂ ਪਾਉਂਦੇ ਹੈ।
ਪੱਠੇ ਨਹੀਂ ਬੰਦੇ ਮਾਹੌਲ ਹੀ ਹੋਈ, ਸਹੀ ਗੱਲ।
ਮਾਲ ਵੇਲੋ ਲੋਕ ਨਾ ਤੇ ਫੇਰ ਵੇਚਣ ਵਾਲੀ, ਵੇਚਣ ਵਾਲਾ ਡੰਗਰ ਨੂੰ ਚੌਕਰ ਦੋ ਤੋੜੇ ਚਾਰ ਦੋ, ਜਿਹੜਾ ਵੇਚਣ ਵਾਲਾ ਮਾਲ ਆ ਸੰਦੀਪ ਸਿੰਘ, ਉਹਨੂੰ ਦੋ ਤੋਂ ਦੋ ਤੋੜੇ ਚੌਕਰ ਤੇ ਪਏ ਹੋਣਾ ਤੇ ਗਾਂ ਇਦਾਂ ਦੀ ਨਾ ਫੜੀ ਹੁੰਦੀ, ਫੇਰ ਪੈਸੇ ਵੱਟਦੇ ਹੋ।
ਨਾ ਨਾ, ਬਿਲਕੁਲ ਬਾਈ ਜੀ, ਬਿਲਕੁਲ। ਹੂੰ ਆ ਪੈਸੇ ਬਸ, ਸਹੀ ਗੱਲ ਹੈ ਜੀ, ਬਿਲਕੁਲ।
ਠੀਕ ਨੀ? ਹੁਣ ਪੈਸੇ ਵੀ ਉਹਨੇ ਵੱਟੇ ਜਾਣਾ ਜਿੰਨੇ ਕੁ ਰੁਪਈਏ ਖਵਾਏ ਤੁਸੀਂ।
ਹਾਂਜੀ,
ਇਹ ਵੀ ਸੰਦੀਪ ਸਿੰਘ ਸੇਮ ਹੀ ਤੀਹ ਦੀ ਜਾਨ ਦੇ ਚੱਲਣ ਦੇ ਕੰਮ ਹੋਰ ਛੱਡਣਾ ਹੀ ਬੜੇ ਆ, ਖੁਸ਼ ਆ ਨਾ ਤੂੰ ਇੱਥੋਂ ਧੱਕਾ ਹੀ ਰੇਟ ਇਹੋ ਰਹਿਣਾ ਸੰਦੀਪ ਸਿੰਘ।
ਸੇਮ ਹੀ, ਇਹ ਵੀ ਤੀਹ ਦੀ। ਚਲੋ ਜਾਣ ਦੋ ਹੁਣ। ਨਹੀਂ ਠੀਕ ਆ, ਬਹੁਤ ਧੱਕਾ ਨਹੀਂ ਕਰਨਾ ਮੈਂ ਨਾ ਖੋਜ। ਹੁਣ ਵੇਖ ਲਓ ਰੇਟ, ਵੇਖ ਲਓ ਪੁੱਛ ਸਕਦਾ ਇਹ ਕਿੱਥੇ ਲੱਭਣੇ ਰੇਟ। ਇਹ ਇਹ ਤਾਂ ਐ ਉੱਠਦੀਆਂ ਪਟਾਕੇ ਬੜੇ ਪਟਾਕੇ
ਇਹ ਤੇ ਮਹਾਰਾਜ ਦੀ ਕਿਰਪਾ ਰਹਿਣੀ ਏਦਾਂ ਸੰਦੀਪ ਸਿੰਘ, ਏਦਾਂ ਹੀ ਕੰਮ ਚੱਲਦਾ ਰਹੇ। ਇਹੋ ਜਿਹੀ ਵੱਛੀ ਕਿਸੇ ਨੇ ਨਹੀਂ ਦੇਣੀ ਚਾਲੀ ਪੰਤਾਲੀ ਦੀ, ਪੰਤਾਲੀ ਹਜ਼ਾਰ ਮੁੱਲ ਪਾਇਆ ਆਪਾਂ, ਕਿੰਨਾ ਪਾਇਆ ਅਠਤਾਲੀ ਤੇ ਪੰਜਾਹ ਪਚਵੰਜਾ ਤੋਂ ਘੱਟ ਕਿਸੇ ਨੇ ਦੇਣੀ ਨਹੀਂ ਵੱਛੀ।
ਨਹੀਂ ਮਿਲਣੇ। ਪੰਤਾਲੀ ਹਜ਼ਾਰ
ਕੱਲ ਦੀ ਸੂਈ ਆ, ਦੁੱਧ ਵੱਛੀ ਕੋ ਚੌਦਾਂ ਪੰਦਰਾਂ ਕਿਲੋ, ਸੂਆ ਵੀ ਪਹਿਲਾ ਹੀ, ਅਗਲਿਆਂ ਦੀ ਜ਼ਬਾਨੀ ਮੈਨੂੰ ਨਹੀਂ ਪਤਾ।
ਨਹੀਂ ਦੇਣੇ। ਰਾਜੀ ਵੇਲੋ ਕਿੰਨੀ ਆ। ਹਾਂ, ਨਹੀਂ ਨਾ, ਬਿਲਕੁਲ ਬਿਲਕੁਲ।
ਤੇ ਔਲ ਉਲ ਕੋਈ ਨਹੀਂ, ਤੇ ਚਵਾਈ ਜੇ ਬੱਚਾ ਲਾਉਣਾ ਤੇ ਲਾ ਮਾੜਾ ਬੱਚਾ ਨੂੰ, ਆ ਵੱਛੀ ਛੱਡੀ ਮਾੜੀ ਇਹਦੀ ਚਵਾਈ ਵੇਖੀ, ਮੋਟਰ ਏਦਾਂ ਹੀ ਛੱਡਦੇ ਸਿੱਕੀ ਸਮੇਤ ਕੋਈ ਨਹੀਂ।
ਲਾ ਲਓ, ਲਾ ਲਓ।
ਚਵਾਈ ਵੇਖੀ ਸੰਦੀਪ ਸਿੰਘ, ਮੈਂ ਤਾਂ ਐਵੇਂ ਝੂਠ ਮਾਰਾਂ, ਮੈਂ ਤਾਂ ਧਾਰਾ ਹੀ ਮਾਰ ਕੇ ਲਿਆ, ਪਰ ਮੈਨੂੰ ਇੰਨਾ ਪਤਾ ਵੀ ਜਿੱਥੋਂ ਆਈ ਆ ਬੰਦੇ ਆਪਣੇ ਸੱਜਣ ਆ।
ਹੂੰ ਨਹੀਂ ਠੀਕ ਹੈ, ਗਾਂ ਦੇਖੀ ਜਾਂਦੀ ਜੀ।
ਹਾਂ, ਬਹੁਤ ਲੇਵਾ ਵੱਛੀ ਦਾ, ਤੇ ਵੇਖ ਲੇਵਾ ਤੇ ਵੇਖ ਸਰੀਰ, ਲੁਸ਼ੂ ਲੁਸ਼ੂ ਕਰਦੀ ਕਿ ਨਹੀਂ? ਆ ਸਿੱਕੀ ਸਿੱਕੀ ਤੋਂ ਡਰ।
ਆਹ ਸਿੱਕੀ ਲਾਓ।
ਪਹਿਲੇ ਸੂਏ ਸੰਦੀਪ ਸਿੰਘ ਦੱਸੀ ਉਹਨਾਂ, ਪਤਾ ਨਹੀਂ ਹੁਣ ਦੂਜੇ ਵੀ ਹੋ ਸਕਦੀ।
ਹਾਂਜੀ ਹਾਂਜੀ,
ਬਾਕੀ ਸੰਦੀਪ ਸਿੰਘ ਮਾਲ ਨਹੀਂ ਮਾੜਾ ਲੈਣਾ, ਤੈਨੂੰ ਪਤਾ ਆਪਣੀ ਆਦਾ ਭੂਰ ਛੱਟੇ ਵਾਲਾ ਨਹੀਂ ਲਈਦਾ, ਥਣ ਵੱਧ ਘੱਟ ਲਈਦਾ, ਲੰਮਾ ਨਿੱਕਾ ਭਾਲ ਵਾਲਾ ਕੋਸ਼ਿਸ਼ ਕਰਦੀ ਬਚੀਏ, ਕਿਉਂਕਿ ਆਪ ਬਚਾਂਗੇ ਤੇ ਗਾਹਕ ਬਚੂਗਾ।
ਬਸ ਜੀ ਬਸ, ਬਿਲਕੁਲ।
ਅੱਜ ਸੰਦੀਪ ਸਿੰਘ ਆਪਾਂ ਮਾਲ ਵੇਚਿਆ ਨਾ ਜਿਹੜਾ, ਲੋਕਾਂ ਨੂੰ ਲਾਂਭਿਆਂ ਦੇ ਫੋਨ ਆਉਂਦੇ, ਚਲੋ ਮਹਾਰਾਜ ਦੀ ਕਿਰਪਾ ਨਾਲ ਅੱਜ ਪਹਿਲੀ ਵਾਰੀ ਮੈਂ ਬੜਾ ਖੁਸ਼ ਹੋਇਆ।
ਹਾਂਜੀ ਹਾਂਜੀ,
ਜਿਹੜੇ ਜਿਹੜੇ ਬੰਦਿਆਂ ਗਾਵਾਂ ਖੜੀਆਂ ਸਾਰਿਆਂ ਫੋਨ ਕੀਤਾ, ਸਾਰਿਆਂ ਇਹੋ ਕਿਹਾ ਭਾਜੀ ਗਾਵਾਂ ਬੜੀਆਂ ਟੌਪ ਦੀਆਂ ਨਿਕਲੀਆਂ। ਆ ਚਵਾਈ ਵੇਖ, ਤਸੀਲੀ ਵੇਖ ਲਾ, ਕ੍ਰੋਸ ਆ ਜੇ।
ਚੰਗੀਆਂ ਨਿਕਲੀਆਂ। ਮਤਲਬ ਵੀਰੇ ਵੇਖ ਨਿਗਾਹ ਮਾਰਿਆ ਕਰੋ, ਅੱਠ ਨੌ ਨੌ ਹਜ਼ਾਰ ਵੀਡੀਓ ਚੱਲਣ ਲੱਗ ਗਈ ਫਿਰ ਜੋ ਕੋਈ ਸੱਚਾਈ ਆ।
ਚਲੋ ਤੇਰੀ ਤੇਰੀ ਸਦਕੀ ਸੰਦੀਪ ਸਿੰਘ, ਉਹ ਤੇਰੇ ਸਦਕੇ।
ਹਾਂਜੀ ਹਾਂ ਹਾਂ,
ਵੇਖ ਲੈ ਚਵਾਈ ਕਿਦਾਂ ਦੀ, ਥਣ ਵੇਖ ਲੈ ਕਿਦਾਂ ਦਾ ਗਾਂ ਨੂੰ ਲੱਗਾ, ਹਾਰੀ ਸਾਰੀ ਗਾਂ ਨੂੰ ਨਾ ਇਹੋ ਜਿਹਾ ਥਣ ਹੁੰਦਾ ਨਾ ਚਵਾ ਹੁੰਦਾ।
ਬਿਲਕੁਲ ਜੀ।
ਬਾਕੀ ਸੰਦੀਪ ਜਿਹੜੀ ਵੀਡੀਓ ਚੱਲਣ ਵਾਲੀ ਗੱਲ ਨਾ, ਪਿਆਰ ਹੀ ਬੜਾ ਹੁਣ ਜਿਹਨੇ ਟਰੈਕਟਰ ਲਿਆ ਨਾ ਭਾਊ ਨੇ, ਉਹਨੇ ਆਪਣੇ ਕੋਲ ਗਾਵਾਂ ਲਈਆਂ, ਉਹਨਾਂ ਕੋਈ ਗੱਲ ਨਹੀਂ ਕੀਤੀ, ਪੈਸੇ ਪਾਏ, ਕੋਈ ਘਾਟਾ ਵਾਧਾ ਨਹੀਂ।
ਪਿਆਰ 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 ਬਹੁਤ। ਹਾਂਜੀ ਹਾਂਜੀ, ਪੈਸੇ ਪਾਏ,
ਤੇ ਜਿੰਨੇ ਬੰਦੇ ਮਾਲ ਵੀ ਗਿਆ, ਮੇਰੇ ਰਜਿਸਟਰ ਲੱਗਾ, ਜਿਹੜਾ ਮਰਜ਼ੀ ਆ ਕੇ ਚੈੱਕ ਕਰ ਲੇ। ਜਿਹੜੇ ਜਿਹੜੇ ਬੰਦੇ ਨੇ ਗਾਂ ਖੜੀ ਦਾ ਨੰਬਰ ਲਿਖ ਲਈਦਾ, ਫੋਨ ਹਰ ਇੱਕ ਦਾ ਚੁੱਕੀਦਾ, ਕੋਈ ਲਾਮਾ ਤੀਜੇ ਚੌਥੇ ਦਿਨ ਵੀ ਦਿੰਦਾ ਉਹਦੀ ਵੀ ਸੁਣ ਲਈਦੀ, ਕਿਉਂਕਿ ਸਾਡਾ ਫਰਜ਼ ਆ, ਭਾਵੇਂ ਸਾਡੀ ਮਾੜੀ ਨਿਕਲੇ ਭਾਵੇਂ ਚੰਗੇ, ਸਾਨੂੰ ਫੋਨ ਚੁੱਕਣਾ ਪੈਣਾ।
ਬਿਲਕੁਲ। ਹਾਂਜੀ, ਹਰ ਜਗ੍ਹਾ ਬਿਲਕੁਲ। ਫੋਨ
ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ, ਚਲੋ ਹੋ ਹੀ ਜਾਂਦਾ ਵਾਧਾ ਘਾਟਾ ਯਾਰ, ਮੈਂ ਕਿਹੜਾ ਦੁੱਧ ਧੋਤਾ, ਵਪਾਰ ਆ, ਪਰ ਫੋਨ ਫਾਨ ਚੁੱਕੋ, ਅਗਲੇ ਦੀ ਗੱਲ ਸੁਣੋ, ਕਿਸੇ ਦੀ ਸਾਈ ਨਾ ਮਾਰੋ।
ਬਿਲਕੁਲ ਜੀ, ਵਪਾਰ ਆ। ਹੂੰ
ਬਾਕੀ ਜਿਹੜੇ ਦੂਜੇ ਚੈਨਲਾਂ ਤੇ ਕਿਸੇ ਨੇ ਸਾਈ ਪਾਈ ਜਾਂ ਦੂਜੇ ਚੈਨਲ ਤੋਂ ਗਾਈ ਲਈ, ਰਿਕੁਐਸਟ ਹੀ ਆ ਵੀ ਉਹ ਸਾਡੇ ਚੈਨਲ ਦੇ ਕਮੈਂਟ ਤੇ ਸਾਨੂੰ ਫੋਨ ਨਾ ਕਰਨ, ਕਿਉਂਕਿ ਸਾਡੇ ਚੈਨਲ ਦਾ ਕੋਈ ਬੰਦੇ 'ਚ ਨੁਕਸ ਆ ਨਾ, ਸੰਦੀਪ ਨੂੰ ਫੋਨ ਕਰੋ, ਮੈਨੂੰ ਫੋਨ ਕਰੋ, ਸਰਵਣ ਭਾਈ ਨੂੰ ਕਰੋ, ਮੁਖਵਿੰਦਰ ਸੰਧੂ ਨੂੰ ਕਰੋ, ਜਿਹੜਾ ਸਾਡੇ ਚੈਨਲ ਦਾ ਕੋਈ ਬੰਦਾ ਗਲਤ ਹੈ।
ਹੂੰ ਸਾਨੂੰ ਨਾ ਫੋਨ। ਹਾਂ ਬਸ, ਬਿ- ਬਿਲਕੁਲ ਬਿਲਕੁਲ ਸਹੀ ਜੀ, ਸਹੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਸਾਡੇ ਚੈਨਲ ਤੇ ਬੰਦੇ ਤਕਰੀਬਨ ਸੰਦੀਪ ਸਿੰਘ ਕਈ ਬੰਦੇ ਕੱਲ ਮੇਰੇ ਕੋਲ ਗਾਵਾਂ ਖੜੀਆਂ, ਉਹਨਾਂ ਬੰਦਾ ਦੱਸਿਆ ਸੀ ਫਲਾਣੇ ਕੋਲ ਵੀ ਖੜੀ ਢੀਂਗੜਾਂ ਦਾ ਵੀ, ਜਿਹੜੇ ਜਿਹੜੇ ਬੰਦੇ ਕੋਲ ਸੰਦੀਪ ਦੇ ਚੈਨਲ ਤੋਂ ਮਾਲ ਲਿਆ ਅਜੇ ਤੱਕ ਮਾੜਾ ਨਿਕਲਿਆ।
ਹਾਂਜੀ ਹਾਂਜੀ,
ਤਾਂ ਹੀ ਮਾੜਾ ਵਪਾਰੀ ਵੀ ਨਹੀਂ ਲੈਣ ਡਿਆ ਵੀ ਪਤਾ ਸੰਦੀਪ ਸਿੰਘ ਨੇ ਉਸ ਵੇਲੇ ਟਕਾਈ ਕਰ ਦੇਣੀ। ਤੂੰ ਵੀ ਸੰਦੀਪ ਸਿੰਘ ਬਖਸ਼ਦਾ ਨਹੀਂ ਸਾਨੂੰ, ਕਿਉਂਕਿ ਤੂੰ ਵੀ ਆਂਦਾ ਭਈ ਉਹਦੇ ਜਾਂ ਪੈਸੇ ਮੋੜੋ ਜਾਂ ਉਹਦੇ ਨਾਲ ਕੰਪਰੋਮਾਈਜ਼ ਕਰੋ।
ਬਿਲਕੁਲ ਜੀ ਬਿਲਕੁਲ। ਫੌਜੀ ਸਾਹਿਬ, ਪਤਾ ਤਾਂ ਗੱਲ ਕੀ, ਕਿੰਨਾ ਟਾਈਮ ਹੋ ਗਿਆ ਅਕਸਰ ਕੰਮ ਕਰਦੇ ਹੋ, ਗੰਦ ਥੋੜ੍ਹੇ ਲਵਾਉਣੇ ਆ।
ਜੇ ਬਾਰਾਂ ਸਾਲ ਤੇਰਾ ਵੀ ਕੰਮ ਚੱਲਿਆ ਨਾ, ਪੰਦਰਾਂ ਸਾਲ ਹੋ ਚੱਲੇ ਆ, ਉਹ ਇਸੇ ਕਰਕੇ ਹੋ ਗਏ ਲੋਕ ਤੇਰੇ ਤੇ ਵਿਸ਼ਵਾਸ ਕਰਦੇ।
ਹਾਂਜੀ ਹਾਂਜੀ ਹਾਂਜੀ। ਹਾਂ, ਬਿਲਕੁਲ ਜੀ ਬਿਲਕੁਲ।
ਇਹ ਨਹੀਂ ਸਾਡੇ ਲੋਕ ਤੇਰੇ ਇਲਾਕੇ ਦੇ ਨਹੀਂ, ਸਾਡੇ ਇਲਾਕੇ ਦੇ ਵੀ ਐਰਕਾਂ ਵੀ ਮਾਲ ਇੱਧਰੇ ਰਿਹਾ ਆਪਣੇ ਇਲਾਕੇ 'ਚ, ਤੇ ਸਾਡੇ ਇਲਾਕੇ ਦੇ ਵੀ ਲੋਕ ਤੇਰਾ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ, ਕਹਿੰਦੇ ਸੰਦੀਪ ਦਾ ਪੁਰਾਣਾ ਚੈਨਲ ਆ।
ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ ਜੀ।
ਤੇ ਆਪਾਂ ਵੀ ਇਹੋ ਕੋਸ਼ਿਸ਼ ਕਰਦੇ ਵੀ ਯਾਰ ਠੱਗੀ ਠੋਰੀ ਨਾ ਮਾਰੀਏ। ਬਾਕੀ ਜੇ ਕੋਈ ਗਲਤੀ ਫਿਰ ਵੀ ਹੋ ਜਾਂਦੀ ਮਾਫੀ ਆ। ਕਮੈਂਟ ਸ਼ੇਅਰ ਵਧੀਆ ਐਪਰੀਸ਼ੀਏਟ ਕਰੋ।
ਹਾਂਜੀ।
ਤੁਸੀਂ ਵੇਖੋ ਸਾਨੂੰ, ਹਾਂ ਕਮੈਂਟਾਂ ਦੇ ਵਿੱਚ ਇਹ ਗੱਲ ਦੱਸੋ ਵੀ ਤੁਸੀਂ ਥੋੜ੍ਹੀ ਜਿਹੀ ਆਹ ਗਲਤੀ, ਕਈ ਵਾਰੀ ਕਈ ਭੈਣ ਭਰਾ ਕਹਿ ਦਿੰਦੇ ਨੇ ਇਹ ਗਲਤੀ, ਉਹਨੂੰ ਹਾਂ ਹਾਂ ਕਹੀਦਾ ਵੀ ਯਾਰ ਹਾਂ ਗਲਤੀ ਹੈਗੀ, ਚਲੋ ਸਾਡੀ ਗਲਤੀ ਜਿਹੜੀ ਮਾਫੀ ਬਖਸ਼ੋ।
ਬਿਲਕੁਲ, ਹਾਂ ਹਾਂ, ਗਲਤੀ ਹੈ।
ਕਿਤੇ ਬੱਚੇ ਟੈਟ ਆ, ਕਿਸੇ ਦਾ ਬੱਚਾ ਡਿੰਗਣ ਡਿਆ, ਬੱਚੇ ਵੈਸੇ ਸੰਦੀਪ ਸਿੰਘ ਹਟਵੇਂ ਬੰਨੀਆਂ ਨਾ ਗਾਈਆਂ ਦੇ ਡਿੰਗਣ ਡਿਆ ਪੈਂਦੇ, ਤੇ ਕਈਆਂ ਭਰਾਵਾਂ ਦੇ ਬੱਚਾ ਡਿੰਗੇ ਤੇ ਕਹਿੰਦੇ ਜੀ ਬੱਚੇ ਡਿੰਗਣ ਡੇ ਭੁੱਖੇ, ਭੁੱਖਾ ਕੋਈ ਨਹੀਂ ਛੱਡਦਾ।
ਹਾਂਜੀ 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 ਹਾਂਜੀ। ਹਾਂ, ਭੁੱਖਾ ਨਹੀਂ ਛੱਡ ਮਾਲ ਆ ਬਸ, ਨਹੀਂ ਮਰ ਗਏ ਫਿਰ।
ਉਹ ਇਹ ਬੱਚਿਆਂ ਦੇ ਸਿਰ ਤੇ ਤਾਂ ਸਾਡਾ ਮਾਲ ਆ। ਅਸੀਂ ਤੇ ਇਹਨਾਂ ਨੂੰ ਮਾੜਾ ਜਿਹਾ ਦਵਾਈ ਰੱਖੀ ਆ, ਇੱਥੋਂ ਤੱਕ ਜਾਈਦਾ ਜੇ ਕਿਤੇ ਬਿਮਾਰ ਹੋਏ ਤਾਂ ਲੋਕੀ ਫੀਮ ਵੀ ਖਵਾਉਂਦੇ ਡਰਦੇ ਵੀ ਇਹ ਬਾਜੇ, ਇਹਦੇ ਸਿਰ ਤੇ ਸਾਡਾ ਮਾਲ ਹੁੰਦਾ, ਬੱਚਿਆਂ ਨੂੰ ਕੋਈ ਨਹੀਂ ਭੁੱਖਾ ਰੱਖਦਾ।
ਹਾਂ, ਬਾਜੇ। ਬਿਲ ਬਿਲ ਬਿਲਕੁਲ। ਹਾਂਜੀ ਹਾਂਜੀ
ਬਾਕੀ ਅਗਲੇ ਘਰ ਵਾਲਿਆਂ ਦਾ ਸਾਨੂੰ ਨਹੀਂ ਪਤਾ, ਅਸੀਂ ਤੇ ਕੋਸ਼ਿਸ਼ ਕਰਦੇ ਜੀ ਬੱਚੇ ਬਹਿਣਾ।
ਹਾਂਜੀ।
ਅੱਜ ਤੇ ਤਕਰੀਬਨ ਦੋ ਵਹਿਣਾ, ਤਿੰਨ, ਇੱਕ ਮਗਰ ਵੱਛਾ, ਦੋ ਮਗਰ ਵੱਛੀਆਂ, ਤੇ ਉਹਦੀ ਵੱਛੀ ਬਹੁਤ ਚੰਗੀ ਆ ਸਾਰੇ ਵੀ, ਚਲੋ ਡੱਬੀ ਡੱਬੀ ਵੱਛੀ ਕੋ ਪਾਲ ਲੇਗਾ।
ਹੂੰ।
ਵੱਛੀਆਂ ਨੂੰ ਹੁਣ ਗਾਹ ਕੋਈ ਮਾਲ ਮਹਿੰਗਾ ਹੋ ਗਿਆ, ਪਾਲਣ ਡਿਆ ਪਏ ਆ।
ਬਸ ਮਹਿੰਗਾ ਠੀਕ ਹੈ।
ਬਾਕੀ ਸੰਦੀਪ ਸਿੰਘ ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ ਨਾ, ਹੁਣ ਬਹੁਤੀਆਂ ਗੱਪਾਂ ਮਾਰੀਆਂ। ਅੱਜ ਤੂੰ ਵੀ ਬੜਾ ਕੰਮ ਵਾਲਾ ਵਾ ਤੇ ਮੈਂ ਵੀ ਥੱਕਿਆ, ਤੈਨੂੰ ਸਿੱਧੀ ਗੱਲ ਆ, ਮੇਰਾ ਵੀ ਜ਼ੋਰ ਹੋਇਆ ਮਨੇਰ ਦਾ ਨਿਕਲਿਆ।
ਨਹੀਂ ਚਲੋ ਸਹੀ ਗੱਲ, ਤੁਸੀਂ ਆਰਾਮ ਕਰੋ ਹੁਣ।
ਪਿੰਡ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ ਜੇ। ਮੋਬਾਈਲ ਨੰਬਰ ਅਠਾਨਵੇਂ ਇੱਕ ਇਕਤਾਲੀ ਅਠਾਨਵੇਂ ਇੱਕ ਇੱਕੀ, ਅਠਾਨਵੇਂ ਇੱਕ ਇਕਤਾਲੀ ਅਠਾਨਵੇਂ ਇੱਕ ਇੱਕੀ। ਇੱਥੇ ਹੈਲੋ ਭੇਜੋਗੇ ਤੇ WhatsApp ਤੇ ਆਪੇ ਤੁਹਾਨੂੰ ਲੋਕੇਸ਼ਨ ਚੱਲ ਜਾਣੀ ਆ, ਆਪੇ ਤੁਹਾਨੂੰ ਸਭ ਕੁਝ ਚੱਲ ਜਾਣਾ। ਇੱਥੇ ਫੋਨ ਪੇ, ਗੂਗਲ ਪੇ ਜੋ ਮਰਜ਼ੀ ਕਰੋ, ਸਾਈ ਪਾਓ। ਸਾਈ ਹਜ਼ਾਰ ਰੁਪਈਆ ਨਹੀਂ ਜੇ ਪਾਉਣੀ, ਪਿਛਲੀ ਵਾਰ ਵੀ ਨਹੀਂ ਜੇ ਪਵਾਈ, ਐਰਕਾਂ ਵੀ ਨਹੀਂ ਜੇ ਪਾਉਣੀ।
ਹਾਂਜੀ ਹਾਂਜੀ।
ਦਸ ਹਜ਼ਾਰ ਪੰਜ ਹਜ਼ਾਰ ਸਾਈ ਪਾਓ, ਮਾਲ ਵਿਕਦਾ ਜੇ।
ਬਾਜੀ।
ਜਦੋਂ ਹਜ਼ਾਰ ਰੁਪਈਆ ਸਵਾਈ ਪਵਾ ਲੈਂਦੇ, ਸਾਡੇ ਸਾਰੇ ਵਪਾਰੀ ਚੀਕਾਂ ਮਾਰਦੇ, ਕਿਸੇ ਨੇ ਤਿੰਨ ਪਵਾ ਲਿਆ ਤਿੰਨਾਂ ਡੰਗਰਾਂ ਦਾ, ਕਿਸੇ ਨੇ ਦੋ ਹਜ਼ਾਰ ਪਵਾ ਲਿਆ ਦੋਵਾਂ ਦਾ।
ਹਾਂ।
ਮੁੜ ਕੇ ਅਗਲੇ ਅਗਲੀ ਵੀਡੀਓ ਵੇਖ ਲੈਂਦੇ ਆ, ਜਦੋਂ ਹੋਰ ਕੋਈ ਵੀਡੀਓ ਚੜ੍ਹਦੀ ਮੁੜ ਕੇ ਭਾਵੇਂ ਫਸ ਹੀ ਜਾਣ, ਇੱਕ ਵਾਰੀ ਉਹ ਸਸਤੇ ਵਾਲੇ ਪਾਸੇ ਦੋ ਹਜ਼ਾਰ ਛੱਡ ਕੇ ਗਾਂਹ ਤੁਰ ਪੈਂਦੇ।
ਹਾਂਜੀ ਹਾਂ। ਹਾਂਜੀ। ਬਿਲਕੁਲ ਬਿਲਕੁਲ।
ਤੇ ਮੇਰੀ ਰਿਕੁਐਸਟ ਇਹੋ ਹੀ ਆ ਵੀ ਸਾਈ ਚੰਗੀ ਪਾਇਆ ਕਰੋ। ਚਲੋ ਜੇ ਅਸੀਂ ਮੁੱਕਰੀਏ ਤੇ ਫਿਰ ਸਾਡੇ ਲਈ ਮਾੜੀ ਗੱਲ ਹੈ, ਜੇ ਤੁਸੀਂ ਮੁੱਕਰਦੇ ਫਿਰ ਤੁਹਾਡੇ ਲਈ ਮਾੜੀ ਗੱਲ। ਗਾਹਕਾਂ ਨੂੰ ਬੇਨਤੀ ਇਹੋ ਹੀ ਆ, ਚਲੋ ਸਾਡਾ ਕੰਮ ਬੜਾ ਵਧੀਆ ਤੇ ਸਾਡੇ ਤੇ ਤੁਸੀਂ ਇਤਬਾਰ ਕਰਦੇ ਜੇ ਤਾਂ ਹੀ ਕੰਮ ਚੱਲਿਆ। ਜਿੰਨਾ ਚਿਰ ਤੁਹਾਡਾ ਸਾਡਾ ਪਿਆਰ ਆ ਨਾ, ਓਨਾ ਚਿਰ ਦੁਕਾਨਦਾਰੀ।
ਹਾਂਜੀ।
ਤੇ ਸਤਿ ਸ੍ਰੀ ਅਕਾਲ ਤੂੰ ਮੇਰੇ ਤੋਂ ਪਹਿਲਾਂ ਬੁਲਾ ਲੈਣਾ, ਲੋਕੀ ਆਖਦੇ ਸੰਦੀਪ ਵਿੱਚ ਕੋਈ ਜਾਨ ਛਡਾਉਂਦਾ ਹੈਂ, ਤੇ ਜਾਨ ਨਾ ਛਡਾਇਆ ਕਰ ਹੈਂ, ਥੋੜਾ ਜਿਹਾ ਪਛਾਣ ਕਰ ਲਾ ਫੇਰ ਨੇ ਕੱਟੀ ਨਾ ਜਾਈ।
ਚਲੋ ਠੀਕ ਆ। ਹਾਂ, ਨਹੀਂ ਨਹੀਂ, ਕੋਈ ਨਹੀਂ, ਚੱਲਣ ਦਿਓ।
ਤੇ ਇਹ ਸੰਦੀਪ ਸਿੰਘ ਗੱਲ ਏਦਾਂ ਵੀ ਆਪਣਾ ਪਿਆਰ ਹੈ ਤੇਰੇ ਨਾਲ, ਜਿੰਨਾ ਚਿਰ ਮੈਂ ਮਿਲ- ਅੱਜ ਵੀ ਤੈਨੂੰ ਪਤਾ ਆਪਣੀ ਗੱਲਬਾਤ ਹੋਈ ਰਾਤੀ ਤੇਰੇ ਬਾਅਦ ਸੰਦੀਪ ਸਿੰਘ ਭਾਵੇਂ ਮੈਂ ਆਕਾਸ਼ ਚੋਂ ਲੱਭ ਕੇ ਲਿਆਵਾਂ ਗਾਵਾਂ ਪੰਜ ਸੱਤ ਇਕੱਠੀਆਂ ਕਰਨੀਆਂ, ਤੈਨੂੰ ਖਾਲੀ ਨਹੀਂ ਲੰਘਣਾ, ਤੂੰ ਜੇ ਮੇਰੇ ਲਾਗੋਂ ਦੀ ਲੰਘਣਾ ਤੈਨੂੰ ਲੰਘਣ ਨਹੀਂ ਦਿੰਦਾ।
ਹਾਂਜੀ। ਹਾਂ, ਸਹੀ ਸਹੀ।
ਇਹ ਇਹੋ ਹੀ ਅਰਦਾਸ ਕਰਨੀ ਵੀ ਪ੍ਰਮਾਤਮਾ ਸਾਡੀ ਏਦਾਂ ਬਣੀ ਰਵੇ, ਬਸ ਭਰਾਵਾਂ ਵਰਗਾ ਪਿਆਰ ਆ, ਭਰਾ ਹੀ ਬਣੇ ਰਹੀਏ ਤੇ ਇਦਾਂ ਹੀ ਨਿਭ ਜੇ ਜਿੰਨਾ ਚਿਰ ਸਵਾਸ ਨੇ।
ਹਾਂ, ਬਸ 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 ਜੀ। ਬਿਲਕੁਲ। ਹਾਂਜੀ ਹਾਂਜੀ।
ਬਾਕੀ ਸਾਰੀ ਸੰਗਤ ਕੋ ਮਾਫੀ, ਗੱਪਾਂ ਗੁੱਪਾਂ ਨੂੰ ਅਸੀਂ ਤਗੜੇ ਜੇ ਅੰਮ੍ਰਿਤ ਭਾਵੇਂ ਛਕਿਆ, ਗੱਪ ਤੇ ਵੱਜਦੀ ਵੱਜਦੀ ਭਰਾਵਾ ਕੀ ਕਰੀਏ, ਗੱਪਾਂ ਨਾਲ ਟਾਈਮ ਲੰਘਦਾ। ਜਿੱਦਾਂ ਅਸੀਂ ਥੱਕ ਥੁੱਕ ਜਾਂਦੇ, ਜੇ ਗੱਪਾਂ ਨਾ ਮਾਰੀਆਂ ਸਾਡਾ ਕੰਮ ਹੀ ਹੋ ਜੇ, ਗੱਪਾਂ ਕਰਕੇ ਸਾਡਾ ਬਚਾਅ ਵਾ। ਬਾਕੀ ਸਾਰੇ ਭੈਣ ਭਰਾ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸਤਿ ਸ੍ਰੀ ਅਕਾਲ, ਖਾਲਸਾ ਵਾਹਿਗੁਰੂ।